ਉਹ ਵੇਖੋ ਜੀ, ਮੀਂਹ ਪੈਣ ਡਿਆ ਪੂਰੇ ਜੋਰਾਂ ਸ਼ੋਰਾਂ ਤੇ ਆ ਮੀਂਹ ਆਪਣੇ ਇੱਧਰ। ਕਈ ਥਾਈਂ ਪਾਣੀ ਆ ਗਿਆ ਵਾ ਤੇ ਬਹੁਤ ਬੁਰਾ ਹਾਲ ਆ। ਮਹਾਰਾਜ ਕਿਰਪਾ ਕਰੇ ਸਾਰਿਆਂ ਦੇ ਉੱਤੇ ਹੀ। ਗੁਰੂ ਰਾਮਦਾਸ ਪਾਤਸ਼ਾਹ, ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਮੀਂਹ ਹੁਣ ਤਕਰੀਬਨ ਤਕਰੀਬਨ ਰੋਜ਼ ਹੀ ਪੈ ਜਾਂਦਾ ਔਰ ਕਲਯੁੱਗ ਦੀ ਨਿਸ਼ਾਨੀ ਆ ਜੀ ਇਹ। ਆਹ ਦੇਖੋ, ਨਾਲ ਹਵਾ ਚੱਲਣ ਡਈ ਨਾਲ ਨਾਲ। ਮੈਂ ਤਾਂ ਚੱਲਿਆ ਸੀ ਬਾਹਰ ਨੂੰ, ਆਹ ਸਾਈਕਲ ਮੇਰਾ ਖੜ੍ਹਾ। ਮੈਂ ਕਿਹਾ ਚੱਲ ਜਾ ਕੇ ਤੇ ਕੰਮ ਧੰਦਾ ਕਰਦਾ ਕੋਈ। ਮੀਂਹ ਨਹੀਂ ਪੇਸ਼ ਜਾਣ ਡਿਆ ਕਿਸੇ ਬੰਨੇ, ਪੇਸ਼ ਨਹੀਂ ਜਾਂਦੀ ਮੀਂਹ। ਸਾਰਾ ਦਿਨ। ਦੱਸਿਓ ਨਾਲੇ ਮੀਂਹ ਕਿੱਥੇ ਕਿੱਥੇ ਪੈਂਦਾ ਵੀਰ, ਸਾਰੇ ਜਾਣੇ। ਕੰਮ ਇਸ ਤਰ੍ਹਾਂ ਹੀ ਆ ਵੀਰ।